ਕੀ ਮਜਬੂਰੀ ਹੋਣੀ ਉਹਨਾਂ ਮਾਪਿਆਂ ਦੀ ਜਿਨ੍ਹਾਂ ਰੋਂਦੀ ਰੋਂਦੀ ਧੀ ਏਅਰਪੋਰਟ ਤੋਰ ਦਿੱਤੀ, ਜਹਾਜ਼ੇ ਬਿਠਾ ਦਿੱਤੀ। ਇੱਕ ਭਾਵੁਕ ਕਰਨ ਵਾਲੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਪੰਜਾਬੀ ਕੁੜੀ ਬੁਰੀ ਤਰ੍ਹਾਂ ਜਹਾਜ਼ 'ਚ ਰੋਂਦੀ ਨਜ਼ਰ ਆ ਰਹੀ ਹੈ। ਐਨਾ ਹੀ ਨਹੀਂ, ਜਦੋਂ ਏਅਰ ਹੋਸਟੈਸ ਉਸ ਨੂੰ ਚੁੱਪ ਕਰਵਾ ਰਹੀ ਸੀ ਤਾਂ ਉਹ ਰੋਂਦੇ ਰੋਂਦੇ ਏਅਰ ਹੋਸਟੈਸ ਨੂੰ ਕਹਿ ਰਹੀ ਹੈ ਕਿ ਪਲੇਨ ਰੋਕ ਦਿਓ, ਮੈਂ ਆਪਣੇ ਘਰ ਜਾਣਾ ਹੈ, ਆਪਣੇ ਪਰਿਵਾਰ ਕੋਲ ਜਾਣਾ ਹੈ, ਮੈਂ ਨਹੀਂ ਜਾਣਾ ਚਾਹੁੰਦੀ ਕੈਨੇਡਾ। ਕੁੜੀ ਨੂੰ ਰੋਂਦਿਆਂ ਦੇਖ ਏਅਰ ਹੋਸਟੈਸ ਦੀਆਂ ਅੱਖਾਂ ਵੀ ਨਮ ਹੋ ਜਾਂਦੀਆਂ ਨੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ ਤੇ ਹਰ ਕੋਈ ਇਸ ਵੀਡੀਓ 'ਚ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਿਹਾ ਹੈ। ਇਸ ਵੀਡੀਓ ਨੂੰ ਦੇਖ ਕੇ ਹਰ ਕਿਸੇ ਦਾ ਦਿਲ ਭਾਵੁਕ ਹੋ ਜਾਂਦਾ ਹੈ। ਕਈ ਲੋਕ ਤਾਂ ਇੱਥੋਂ ਤੱਕ ਕਮੈਂਟ ਕਰ ਰਹੇ ਨੇ ਕਿ ਮਾਪਿਆਂ ਨੂੰ ਕੁੜੀ ਨੂੰ ਭੇਜਣਾ ਨਹੀਂ ਸੀ ਚਾਹੀਦਾ, ਬਲਕਿ ਜੋ ਪੈਸੇ ਇਸ ਨੂੰ ਵਿਦੇਸ਼ ਭੇਜਣ ਤੇ ਲਗਾਏ ਨੇ, ਇਸ ਨਾਲ ਹੀ ਕੁੜੀ ਨੂੰ ਭਾਰਤ 'ਚ ਕੋਈ ਕੰਮ ਖੋਲ੍ਹ ਕੇ ਦੇ ਦੇਣਾ ਚਾਹੀਦਾ ਸੀ। ਖੈਰ, ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਜ਼ਰੂਰ ਦੱਸਿਓ ਆਪਣੀ ਰਾਏ। ਕੀ ਮਜਬੂਰੀ ਹੋਣੀ ਉਹਨਾਂ ਮਾਪਿਆਂ ਦੀ ਜਿਨ੍ਹਾਂ ਰੋਂਦੀ ਰੋਂਦੀ ਧੀ ਏਅਰਪੋਰਟ ਤੋਰ ਦਿੱਤੀ, ਜਹਾਜ਼ੇ ਬਿਠਾ ਦਿੱਤੀ। ਇੱਕ ਭਾਵੁਕ ਕਰਨ ਵਾਲੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਪੰਜਾਬੀ ਕੁੜੀ ਬੁਰੀ ਤਰ੍ਹਾਂ ਜਹਾਜ਼ 'ਚ ਰੋਂਦੀ ਨਜ਼ਰ ਆ ਰਹੀ ਹੈ। ਐਨਾ ਹੀ ਨਹੀਂ, ਜਦੋਂ ਏਅਰ ਹੋਸਟੈਸ ਉਸ ਨੂੰ ਚੁੱਪ ਕਰਵਾ ਰਹੀ ਸੀ ਤਾਂ ਉਹ ਰੋਂਦੇ ਰੋਂਦੇ ਏਅਰ ਹੋਸਟੈਸ ਨੂੰ ਕਹਿ ਰਹੀ ਹੈ ਕਿ ਪਲੇਨ ਰੋਕ ਦਿਓ, ਮੈਂ ਆਪਣੇ ਘਰ ਜਾਣਾ ਹੈ, ਆਪਣੇ ਪਰਿਵਾਰ ਕੋਲ ਜਾਣਾ ਹੈ, ਮੈਂ ਨਹੀਂ ਜਾਣਾ ਚਾਹੁੰਦੀ ਕੈਨੇਡਾ। ਕੁੜੀ ਨੂੰ ਰੋਂਦਿਆਂ ਦੇਖ ਏਅਰ ਹੋਸਟੈਸ ਦੀਆਂ ਅੱਖਾਂ ਵੀ ਨਮ ਹੋ ਜਾਂਦੀਆਂ ਨੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ ਤੇ ਹਰ ਕੋਈ ਇਸ ਵੀਡੀਓ 'ਚ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਿਹਾ ਹੈ। ਇਸ ਵੀਡੀਓ ਨੂੰ ਦੇਖ ਕੇ ਹਰ ਕਿਸੇ ਦਾ ਦਿਲ ਭਾਵੁਕ ਹੋ ਜਾਂਦਾ ਹੈ। ਕਈ ਲੋਕ ਤਾਂ ਇੱਥੋਂ ਤੱਕ ਕਮੈਂਟ ਕਰ ਰਹੇ ਨੇ ਕਿ ਮਾਪਿਆਂ ਨੂੰ ਕੁੜੀ ਨੂੰ ਭੇਜਣਾ ਨਹੀਂ ਸੀ ਚਾਹੀਦਾ, ਬਲਕਿ ਜੋ ਪੈਸੇ ਇਸ ਨੂੰ ਵਿਦੇਸ਼ ਭੇਜਣ ਤੇ ਲਗਾਏ ਨੇ, ਇਸ ਨਾਲ ਹੀ ਕੁੜੀ ਨੂੰ ਭਾਰਤ 'ਚ ਕੋਈ ਕੰਮ ਖੋਲ੍ਹ ਕੇ ਦੇ ਦੇਣਾ ਚਾਹੀਦਾ ਸੀ। ਖੈਰ, ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਜ਼ਰੂਰ ਦੱਸਿਓ ਆਪਣੀ ਰਾਏ।
Subscribe to One India channel and never miss an update.